ਉਹ ਭਾਈ ਦੇਖ ਲੈ ਕੋਈ ਜੱਟ ਤੀਗਾ, ਜੱਟ ਤੀਗਾ ਦੇਖ ਲੈ ਭਾਈ ਸਾਕ ਸੂਕ ਹੋਇਆ ਨਾ, ਨੌਜਵਾਨ ਤੀ ਆਪਣੇ ਬਲਟ ਵਾਂਗੂ, ਸਾਡੇ ਵਾਂਗੂ, ਹੁਣ ਤਾਂ ਢੈਲਾ ਜਿਹਾ ਹੋ ਗਿਆ ਇਹ। ਮੈਸਾਂ ਰੱਖਦਾ ਉਹ ਛੇ ਸੱਤ।
ਅੱਛਾ ਜੀ।
ਵਧੀਆ, ਊਂ ਵਿਆਹਿਆ ਨਹੀਂ ਤੀ ਗਿਆ। ਇੰਨੇ ਅੱਗੇ ਰਾਜੇ ਰਾਣੇ ਭਾਈ ਦੇਖ ਲੈ ਤੋਰ ਦਿੰਦੇ ਸਾਕ ਰਿਸ਼ਤਾ ਕਰਨ, ਨਾਈਆਂ ਪੰਡਤਾਂ ਨੂੰ ਦੇਖ ਕੇ ਉਹ ਰਿਸ਼ਤਾ ਕਰ ਆਉਂਦੇ। ਉਹ ਜਦੋਂ ਰਾਜੇ ਨੇ ਕਿਹਾ ਵੀ ਤੂੰ ਲੈ ਭਾਈ ਆਹ ਕਰ ਲੈ, ਰਿਸ਼ਤਾ ਕਰਕੇ ਆਓ। ਉਹ ਜਿਹੜੀ ਲੜਕੀ ਤੀ ਰਾਜੇ ਦੀ, ਉਹ ਕਹਿੰਦੀ ਵੀ ਰਿਸ਼ਤਾ ਮੇਰਾ ਕਿਤੇ ਕਰ ਆਇਓ, ਵੀ ਸੱਤ ਛਿੱਤਰ ਤਾਂ ਮੈਂ ਲਾਇਆ ਕਰੂੰ ਤੜਕੇ, ਸੱਤ ਲਾਇਆ ਕਰੂੰ ਆਥਣੇ, ਵੀ ਹੋਰ ਮੈਨੂੰ ਕਾਸੇ ਦੀ ਲੋੜ ਨਹੀਂ, ਰੋਟੀ ਟੁੱਕ ਲਾਹੂੰ, ਸਭ ਕੁਛ ਜਿਹੋ ਜਿਹਾ ਕੋਈ ਹੈਗਾ, ਸਾਰਾ ਕੁਛ ਕਾਰੋਬਾਰ ਕਰਾਂਗੇ ਅਗਲੇ ਦਾ। ਉਹ ਭਾਈ ਦੇਖ ਲੈ ਹੁਣ ਜਦੋਂ ਅਗਲੇ ਦੇ ਸਾਕ ਵਾਲੇ ਆਉਂਦੇ ਨੇ, ਅਗਲਾ ਦੇਖ ਲੈ ਚੰਗੀ ਚਾਹ ਬਣਾਉਂਦਾ, ਕੁਰਸੀਆਂ ਡਾਹੁੰਦਾ, ਚੰਗਾ ਖੋਆ ਖੱਪਾ ਧਰਦਾ ਹੈਗਾ। ਉਹ ਜਦੋਂ ਮਗਰੋਂ ਗੱਲ ਪੁੱਛਣ ਵੀ ਆਹ ਗੱਲ ਆ, ਅਗਲਾ ਕਹਿੰਦਾ ਅਸੀਂ ਮੁੰਡਾ ਕਿਉਂ ਕਟਾਉਣਾ ਹੈਗਾ। ਉਹ ਜਾਂਦੇ ਜਾਂਦੇ ਬਾਈ ਜਿਵੇਂ ਹੁਣ ਉਹ ਅੱਧ ਵਾਲੀ ਖੂਹੀ ਆ ਸਾਡੇ, ਉਦੋਂ ਪਾਣੀਆਂ ਧਾਣੀਆਂ ਦਾ ਤੋੜਾ ਹੁੰਦਾ, ਉਹ ਅੱਧ ਵਾਲੀ ਖੂਹੀ ਤੇ ਮੈਸਾਂ ਬਿਠਾਈ ਬੈਠਾ, ਆਪ ਪਿਆ ਮੌਜ ਨਾਲ। ਉਹ ਜਾ ਕੇ ਉਹਦੇ ਕੋਲੇ ਬਹਿ ਗਏ, ਕਹਿੰਦਾ ਆਓ ਭਾਈ। ਜਦੋਂ ਗੱਲਾਂ ਬਾਤਾਂ ਕਰੀਆਂ ਉਹਨੇ, ਦੁੱਧ ਉਹਦੇ ਕੋਲੇ ਹੈਗਾ ਸੀ, ਤੱਤਾ ਕਰਕੇ ਉਹਨਾਂ ਨੂੰ ਭਾਈ ਪਿਆ ਤਾ। ਪਿਆ ਕੇ ਉਹ ਕਹਿੰਦੇ ਯਾਰ ਅਸੀਂ ਤਾਂ ਇੱਕ ਕੰਮ ਆਏ ਆਂ। ਉਹ ਕਹਿੰਦਾ ਭਾਈ ਦੱਸੋ, ਜੇ ਮੇਰੇ ਕਰਨ ਵਾਲਾ ਹੋਇਆ ਤਾਂ ਦੇਖ ਲੈ ਠੀਕ ਹੈ, ਜੇ ਮੇਰੇ ਕਰਨ ਵਾਲਾ ਨਾ ਹੋਇਆ ਤਾਂ ਮੈਂ ਜਵਾਬ ਦੇ ਦੂੰ। ਉਹ ਕਹਿੰਦੇ ਰਿਸ਼ਤਾ ਹੈ ਯਾਰ ਇੱਕ ਰਾਜੇ ਦੀ ਕੁੜੀ ਦਾ, ਵੀ ਜੇ ਤੂੰ ਲੈ ਲੇਂ। ਉਹ ਕਹਿੰਦਾ ਮੈਨੂੰ ਹੋਰ ਕੀ ਚਾਹੀਦਾ ਜੇ ਰਾਜੇ ਦੀ ਲੜਕੀ ਦਾ ਰਿਸ਼ਤਾ ਹੋਵੇ ਜੇ। ਉਹ ਕਹਿੰਦਾ ਭਾਈ ਐਂ ਕਰ ਤੂੰ ਆਹ
ਮੰਗ ਆ ਉਹਦੀ।
ਉਹਦੀ ਮੰਗ ਉਹ ਕਹਿੰਦੇ ਕਿ ਆਹ ਹੈ ਵੀ ਉਹ ਸੱਤ ਛਿੱਤਰ ਲਾਇਆ ਕਰੂ ਤੜਕੇ, ਸੱਤ ਆਥਣੇ। ਹੁਣ ਜੱਟ ਨੇ ਕਿਹਾ ਵੀ ਆਪਣਾ ਪਾਣੀ ਧਾਣੀ ਪਿਆ ਕਰੂ, ਬਾਲਟੀ 'ਚ ਨਹਾਇਆ ਕਰਾਂਗੇ, ਛਿੱਤਰਾਂ ਨਾਲ ਆਪਾਂ ਨੂੰ ਕੀ ਹੁੰਦਾ, ਮਈਆਂ ਮਗਰ ਵੀ ਹੋਰ ਆਦਮੀ ਤੁਰੇ ਹੀ ਫਿਰਦੇ ਆ। ਹੁਣ ਇਹਨੇ ਚਾਰ ਚਾਰ ਛਿੱਤਰਾਂ ਨਾਲ ਸਿਰ ਗੰਜਾ ਕਰਿਆ ਪਿਆ, ਪਰ ਪਾਣੀ ਤੱਤਾ ਤਾਂ ਮਿਲਦਾ, ਸਿਰ ਗੰਜੇ ਦਾ ਕੋਈ ਕੁਛ ਨਹੀਂ ਹੋਇਆ ਹੈਗਾ।
ਕੋਈ ਪਰਵਾਹ ਨਹੀਂ।
ਹਾਂ, ਉਹਨੇ ਕੀ ਕਰਿਆ ਭਾਈ, ਦੇਖ ਲੈ, ਕਬੂਲ ਕਰ ਲਈ ਗੱਲ, ਕਬੂਲ ਕਰ ਲਈ ਗੱਲ। ਜਦੋਂ ਵਿਆਹ ਦਾ ਦਿਨ ਧਰ ਲਿਆ, ਕਹਿੰਦਾ ਮੈਂ ਤੁਹਾਨੂੰ ਇੱਕ ਇੱਕ ਮੈਂਸ ਦੇ ਦੂੰ ਉਹਨਾਂ ਨੂੰ, ਵਿਚੋਲਿਆਂ ਨੂੰ, ਕਹਿੰਦਾ ਜਦੋਂ ਮੇਰਾ ਵਿਆਹ ਹੋ ਗਿਆ। ਉਹ ਦੇਖ ਲੈ ਜਦੋਂ ਭਾਈ ਜੰਨ, ਉਹ ਕਹਿੰਦਾ ਵੀ ਜੰਨ ਵਾਲਿਆਂ ਨੂੰ ਕਹੇ ਤਾਂ ਉਹਨੇ ਘਰਾਂ 'ਚ ਭਾਈ ਫਲਾਨੇ ਦਿਨ ਮੇਰਾ ਵਿਆਹ ਹੈ, ਜੰਨ ਚੱਲਿਓ, ਨਾਲੇ ਤਾਂ ਨਾਲੇ ਤੁਸੀਂ ਆਪਣੇ ਪਰੀਹਾਂ ਵਾਂਗੂ ਰਹਿਓ। ਉਹ ਕਹਿੰਦੇ ਇਹਨੂੰ ਭੈਣ ਨਾਲ ਸਾਕ ਵਿਆਹ ਵੂਹ ਦੀ ਗੱਲ ਇਹਦੀ ਕਿਵੇਂ ਬਣ ਗਈ, ਇਹ ਕਿੱਥੇ ਆਪਾਂ ਨੂੰ ਜੰਨ ਨੂੰ ਕਹੀਆਂ ਦਾ ਝੇਡਾਂ ਕਰਦਾ ਹੈ। ਚਲੋ ਹੁੰਦੀ ਹੁੰਦੀ ਭਾਈ ਦਿਨ ਆ ਗਿਆ, ਉਹਨੇ ਇਕੱਠ ਬੱਠ ਬੰਨ੍ਹ ਲਿਆ ਘਰੇ ਆਪਦਾ, ਲੱਡੂ ਪਿੰਨੀ ਪਕਾਈ। ਕਹਿੰਦਾ ਤਾਂ ਗੱਲ ਭਰਾਵੋ ਤੁਹਾਨੂੰ ਮੈਂ ਇੱਕ ਦੱਸ ਦਿੰਦਾ ਵੀ ਜਦੋਂ ਮੈਂ ਤੁਹਾਡੇ ਪਰੀਹਾ ਹੁੰਨਾ, ਤੁਹਾਡੇ ਵਿਆਹ ਸ਼ਾਦੀ 'ਚ ਦੇਖ ਲੈ ਮੈਂ ਕਿਤੇ ਕੋਈ ਉਹ ਨਹੀਂ ਗੱਲ ਕਰੀ ਵੀ ਟੇਢ ਵਿੰਗ ਵਾਲੀ।
ਬੋਲਦਾ ਨਹੀਂ ਮੈਂ, ਤੁਸੀਂ ਬੋਲਿਓ ਨਾ ਵਿੱਚ।
ਬਈ ਮੇਰੀ ਗੱਲ 'ਚ ਤੁਸੀਂ ਬੋਲਣਾ ਨਹੀਂ ਹੈਗਾ, ਹੱਥ ਬੰਨ੍ਹ ਕੇ ਬੇਨਤੀ ਹੈ। ਮੇਰੇ ਨਾਲ ਕੁਛ ਹੋਈ ਜਾਵੇ। ਦੇਖੋ ਹੁਣ ਨਹੀਂ ਮੈਂ, ਜੇ ਮੈਂ ਕੋਈ ਤੁਹਾਡੇ ਰੌਲਾ ਗੋਲਾ ਪਾਉਣਾ ਜਾ ਕੇ ਫਿਰ ਤੁਸੀਂ ਪਾ ਲਿਓ। ਉਹ ਕਹਿੰਦੇ ਵੀ ਨਹੀਂ ਅਸੀਂ ਕਿਉਂ ਬੋਲਾਂਗੇ ਜਦੋਂ ਤੇਰੀ ਗੱਲ, ਜਦੋਂ ਤੈਂ ਨਹੀਂ ਸਾਡੇ ਕੋਈ ਕੰਮ ਗਲਤ ਕਰਿਆ, ਅਸੀਂ ਕਿਉਂ ਕਰਾਂਗੇ ਤੇਰੇ 'ਚ। ਉਹ ਵਗ ਗਏ ਭਾਈ, ਜਦੋਂ ਨੰਦਾ ਤੇ ਬਹਿ ਗਏ ਕਿ ਭਾਈ ਲਿਆਓ ਲੜਕੀ ਨੂੰ। ਉਹ ਜਦੋਂ ਲੜਕੀ ਨੂੰ ਲਿਆਉਣ ਲੱਗੇ, ਉਹਨੂੰ ਤਾਂ ਆਉਂਦੀ ਨੇ ਛਿੱਤਰ ਸੱਤ ਮਾਰੇ।
ਉਹ ਹੁਣ ਮੈਂ ਲੱਗ ਗਿਆ ਇਹਦੇ ਐਂ ਕਰਨ, ਉਹ ਦੂਜਾ ਦੂਜੇ ਦੇ ਲੱਗਾ ਕਰਨ। ਕਹਿੰਦਾ ਵਿਆਹ ਮੁਕਲਾਵੇ ਤਾਂ ਚੱਲ ਬਥੇਰੇ ਦੇਖੇ ਨੇ, ਆਹ ਹੱਥੋਂ ਪਾਈ ਨਹੀਂ ਕਿਤੇ ਦੇਖੀ। ਉਹਨੂੰ ਬਿੜਕ ਹੋ ਗਈ ਬੈਠੇ ਨੂੰ। ਉਹਨੇ ਮਗਰ ਐਂ ਵੀ ਤੁਹਾਨੂੰ ਗੱਲ ਕਿਹੜੀ ਕਹੀ ਹੋਈ ਹੈ ਮੇਰੀ, ਵੀ ਮੇਰੇ ਨਾਲ ਕੁਛ ਨਹੀਂ।
ਤੁਹਾਡੇ ਨਾਲ।
ਹਾਂ, ਉਹ ਭਾਈ ਵਿਆਹ ਵੂਹ ਕਰਾ ਕੇ ਦੇਖ ਲੈ, ਲੈ ਕੇ ਆ ਗਿਆ, ਲੈ ਕੇ ਆ ਗਿਆ। ਉਦੋਂ ਪਹਿਲਾਂ ਲਿਆਇਆ ਤੀ ਉਹ ਜਿਹੜੀ ਹਾਰ ਤੇ ਗਏ, ਜਿਹਨੂੰ ਆਪਾਂ ਹਾਰਾਂ ਦੀ ਗੱਲ ਕਰਦੇ ਤੇ ਆਊ ਉਹ ਵੀ। ਉਹਨੇ ਕੀ ਕਰਿਆ ਭਾਈ, ਦੇਖ ਲੈ, ਉਹ ਜਿਹੜੇ ਲਾਲ ਲਿਆਇਆ ਸੀਗਾ, ਇੱਥੋਂ ਆਪਾਂ ਉਲਟਾ ਲੈਂਦੇ ਹਾਂ ਹੁਣ ਮਾੜੀ ਜਿਹੀ ਗਾਹਾਂ ਲੰਘ ਦੀ ਕੰਮ ਇਹ। ਉਹ ਨਾ ਕੋਈ ਠੱਗ ਬੈਠੇ ਤੇ ਨਹਿਰ ਤੇ, ਉਹ ਕਿਸੇ ਰਾਜੇ ਦਾ ਬੰਗਲਾ ਮੱਚਦਾ ਸੀਗਾ। ਉਹ ਉਹਦੇ ਚ ਉਹਦੇ ਘਰਾਂ ਵਾਲੀ ਨੂੰ ਤੇ ਦੋ ਬੱਚਿਆਂ ਨੂੰ ਕੱਢ ਕੇ ਲਿਆਇਆ ਸੀ ਪਹਿਲਾਂ। ਉਹਨੇ ਉਹਨੂੰ ਲਾਲ ਦੇ ਦੇ ਸੱਤ ਸੱਤ ਪਾਤਸ਼ਾਹੀ ਦੇ। ਉਹ ਰਾਣੀ ਕਹਿੰਦੀ ਵੀ ਕੁਛ ਤਾਂ ਦੇ ਇਹਨੂੰ ਹੁਣ ਇਹ ਤਾਂ। ਉਹ ਜਦੋਂ ਲਈ ਆਉਂਦਾ ਗਾਹਾਂ, ਠੱਗ ਬੈਠੇ ਤੇ ਨਹਿਰ ਤੇ, ਬੁੜਾ ਤੀ ਉਹਨਾਂ ਚ ਇੱਕ। ਉਹ ਬੁੜਾ ਕਹਿੰਦਾ ਵੀ ਹੋ ਅਸਾਮੀ ਪੂਰੀ ਵਧੀਆ ਹੈਗੀ, ਵੀ ਉਹਨੂੰ ਜੇ ਤੁਸੀਂ ਐਂ ਫੜੋ। ਉਹ ਕਰਦਾ ਕਰਾਉਂਦਾ ਆ ਕੇ ਬਹਿ ਗਿਆ, ਚਾਹ ਪਾਣੀ ਦਾ ਨਾਂ ਲਿਆ। ਉਹ ਬੁੜਾ ਕਹਿੰਦਾ ਕਿ ਲੈ ਭਾਈ ਐਂ ਕਰ, ਚਾਹ ਪਾਣੀ ਪੀ ਲੈ, ਮੇਰੀ ਲਟਕੀ ਹੈ ਘਰੇ ਕੱਲੀ, ਤੂੰ ਉਹਨੂੰ ਕਹਿ ਦੀਂ ਵੀ ਮੁੱਠੀ ਸਿੰਗਾ ਬੈੜਕਾ, ਸਾਵਾ ਰੰਗ ਹੈ, ਵੀ ਉਹਨੂੰ ਬੋਚ ਕੇ ਅੰਦਰ ਅੜਾ ਕੇ ਜਿੰਦਾ ਲਾ ਦੇ, ਵੀ ਕਿਸੇ ਪਾਸੇ ਭੱਜ ਨਾ ਜਾਵੇ। ਬੁੜੇ ਤੋਂ ਖੇਤੋਂ ਮੈਸਾਂ ਚੋਂ ਛੁਡਾ ਕੇ ਉੱਡਿਆ।
ਖੁੱਲ੍ਹ ਕੇ ਆ ਗਿਆ।
ਖੁੱਲ੍ਹ ਕੇ ਆ ਗਿਆ। ਉਹ ਜਦੋਂ ਆਇਆ, ਦੇਖ ਲੈ, ਉਹਨੇ ਪਛਾਣ ਲਈ ਗੱਲ ਵੀ ਦੇਖ ਲੈ, ਹਾਂ ਵੀ ਫਸਾਇਆ ਆਪਣੇ ਚ ਠੱਗ ਹੈਗਾ। ਉਹਨੇ ਭਾਈ ਬਾਹਰ ਉਡਾ ਤਾ, ਬਹਿ ਗਿਆ। ਉਹ ਕਹਿੰਦੀ ਵੀ ਦੱਸ ਕੀ ਹੈ ਤੇਰੇ ਕੋਲੇ ਕੁਛ? ਹੁਣ ਕਹਿੰਦੀ ਹੈ ਕਿ ਸਾਡਾ ਤਾਂ ਆਹ ਵਿਰਸਾ ਚੱਲਦਾ ਪਿਓ ਧੀ ਦਾ। ਉਹ ਕਹਿੰਦਾ ਮੇਰੇ ਕੋਲ ਤਾਂ ਕੀ ਹੋਣਾ, ਦੇਖ ਲੈ ਜੇਬ ਗੀਝਾ। ਜਦੋਂ ਸਾਰਾ ਕੁਛ ਫਰੋਲਿਆ ਉਹਨੇ ਨਾ, ਜਿੱਥੋਂ ਲਾਲ ਦਿੱਤੇ ਤੇ ਉਹਨੇ ਉੱਥੋਂ ਪੱਟ ਚੀਰ ਕੇ ਪੱਟ 'ਚ ਦੇ ਦਿੱਤੇ ਤੇ ਲਾਲ, ਉਹਦੀ ਬੂਟੀ ਮਲਤੀ। ਉਹ ਕਹਿੰਦਾ ਘਰੇ ਜਾ ਕੇ ਤੂੰ ਬੂਟੀ ਮਲ ਲਈਂ, ਕਹਿੰਦਾ ਇਹ ਫੱਟ 'ਚ ਨਿਕਲ ਆਊਗਾ। ਜਦੋਂ ਕਹਿੰਦਾ ਕਿ ਲਾਲ ਕੱਢ ਲਏ ਤੇ ਉੱਤੇ ਫੱਟ ਤੇਰਾ ਮਿਲ ਜੂ, ਆਹ ਮਲ ਲਈਂ। ਉਹ ਪੱਟ 'ਚ ਦਿੱਤੇ ਹੋਏ ਤੇ। ਉਹ ਭਾਈ ਜਦੋਂ ਆ ਕੇ ਉਹ ਬੁੜੇ ਨੂੰ ਵੀ ਤਾਂ ਹੀ ਪਤਾ ਲੱਗਿਆ ਕਿ ਉਹਦਾ ਚਾਦਰਾ ਲਹਿ ਗਿਆ ਪਏ ਦਾ। ਹੁਣ ਪੱਟ ਭੈਣ ਦਾ ਲਾਲ ਤਾਂ ਕਿ ਜੁੱਲੀਆਂ 'ਚ ਨਹੀਂ ਚੱਕਦੇ ਨੇ। ਉਹਨੇ ਦੇਖ ਲਿਆ ਮਾਲ ਮੋਟਾ ਇਹਦੇ ਕੋਲੇ। ਉਹਨੇ ਕੀ ਕਰਿਆ, ਜਦੋਂ ਉਹਨੇ ਪੁੱਛਿਆ ਬਾਹਰ ਉਡਾ ਕੇ, ਉਹਨੇ ਕੋਲੋਂ ਨਾ ਕੁਛ ਨਿਕਲਿਆ। ਕਹਿੰਦੀ ਹਾਏ ਦੇਖ, ਕਹਿੰਦੀ ਮੇਰੇ ਪਿਓ ਦੇ, ਬੁੜੇ ਨੂੰ ਗਾਲ ਕੱਢੀ ਉਹਨੇ। ਕਹਿੰਦੀ ਕਿੱਥੇ ਵਿਚਾਰਾ, ਕਹਿੰਦੀ ਫੱਕਰੀ ਫਸਾਤਾ। ਕਹਿੰਦੀ ਬਹਿ ਜਾ, ਕਹਿੰਦੀ ਕਿ ਮੈਂ ਤੈਨੂੰ ਚਾਹ ਕਰਕੇ ਦਿੰਨੀ ਆ। ਨਾਲੇ ਉਹਨੇ ਭਾਈ ਚਾਹ ਕਰਤੀ, ਨਾਲੇ ਉਹਨੇ ਦੇ ਤੇ 5 ਰੁਪਈਏ ਵੀ ਕਿੰਨੇ ਕੁ ਲੱਗਣਗੇ ਤੇਰੇ ਭਾੜੇ ਕਿਰਾਏ ਨੂੰ, ਤੇਰੇ ਜਾਣ ਨੂੰ ਤਾਂ 5 ਕੁ ਰੁਪਈਏ ਤਾਂ ਬਹੁਤ ਹੀ ਹੁੰਦੇ। ਐਨੇ ਬੁੜੇ ਨੇ ਤਾਂ ਮਾਰੀ ਡਾਂਗ ਡਾਂਗ ਉਹਨਾਂ ਦੇ ਗਾਈਆਂ ਦੇ ਵੀ ਚੱਲੀਏ ਹੁਣ, ਘਰੇ ਫਸਾਇਆ ਤਾਂ ਹੈਗਾ ਹੀ ਹੈ। ਉਹ ਭਾਈ ਕੀ ਕਰਿਆ, ਜਦੋਂ ਉਹ ਆਇਆ ਘਰੇ, ਬਾਹਰ ਖੁੱਲ੍ਹਾ ਪਿਆ, ਉਹ ਬੈਠੀ, ਕਹਿੰਦਾ ਵੀ ਉਹ ਕਿੱਥੇ ਆ ਜਿਹੜਾ ਬੰਦਾ ਭੇਜਿਆ ਸੀ ਤੇਰੇ ਕੋਲੇ? ਉਹਨੂੰ ਕਹਿੰਦੀ ਇਹੋ ਜਿਹੇ ਬੰਦਿਆਂ ਨੂੰ ਕਾਹਨੂੰ ਤੂੰ ਵਿਚਾਰਿਆਂ ਨੂੰ ਕਹਿੰਦੀ ਉਹ ਕਰਦਾ ਹੁੰਦਾ, ਕਿਸੇ ਧਨ ਵਾਲੇ ਬੰਦੇ ਨੂੰ ਉਹ ਕਰਿਆ ਕਰੀਏ। ਕਹਿੰਦੀ ਉਹਦੇ ਕੋਲੇ ਕੀ ਤੀ ਵਿਚਾਰੇ ਕੋਲੇ? ਕਹਿੰਦੀ ਚਾਹ ਨੂੰ ਤਾਂ ਪੈਸੇ ਮੈਂ ਦਿੱਤੇ ਨੇ। ਉਹ ਤਾਂ ਕਹਿੰਦਾ ਆਪਾਂ ਨੂੰ ਜ਼ਿੰਦਗੀ 'ਚ ਲੋੜ ਹੀ ਨਹੀਂ ਤੀ ਮੁੜ ਕੇ ਇਹੋ ਜਿਹਾ ਕੁਛ ਕਰਨ ਦੀ, ਜਿੰਨਾ ਸਮਾਨ ਉਹਦੇ ਕੋਲ ਸੀ ਕਿ ਕਿੱਥੇ ਤੇ ਕਿਆ ਗੱਲ ਹੈ। ਉਹ ਕਹਿੰਦੀ ਫਿਰ ਹੁਣ ਕਿਵੇਂ ਕਰੀਏ? ਹੁਣ ਕਹਿੰਦਾ ਐਂ ਕਰ, ਨਹਾ ਧੋ ਕੇ ਜਰਕਦੇ ਦੇ ਲੀੜੇ ਪਾ ਲੈ, ਸਾਰੀਆਂ ਪਾ ਲੈ ਟੂਮਾਂ, ਬਿਉਲੀ ਬਣ ਜਾ ਜਮਾਂ। ਬੁੜੇ ਨੇ ਕੀ ਕਰਿਆ ਭਾਈ, ਉਹ ਤਾਂ ਨਹਾ ਧੋਣ ਲੱਗ ਗਈ, ਉਹਨੇ ਬੋਤੀ ਆਪਦੀ ਕਰ ਲਈ ਤਿਆਰ। ਬੁੜਾ ਤਾਂ ਲੈ ਕੇ ਬੋਤੀ ਤੇ ਬਹਿ ਕੇ ਬਿਠਾ ਕੇ ਉਹਨੂੰ ਮਗਰ ਭਾਈ ਮਾਰੀ ਛੌਂਟੀ, ਉਹਨੂੰ ਤਾਂ ਵੀ ਜਾ ਰਲਦਿਆਂ ਹੁਣ ਤੇਰਾ ਤੁਰਿਆ ਜਾਂਦਾ ਹੋਊ।
ਉਹ ਮੂਹਰੋਂ ਤੇਰਾ ਭਲਾ ਕਰੇ, ਜਿਵੇਂ ਹੁਣ ਇੱਥੋਂ ਜਾਈਏ ਆਪਾਂ ਕਾਲੇ ਕਹਿੰਦੇ ਪਿੰਡ ਦੇ ਬੰਦੇ ਆਉਂਦੇ ਤੇ ਕੋਈ ਮੈਂਬਰ ਸਰਪੰਚ ਲਾ ਲੈ, ਲੰਬਰਦਾਰ ਲਾ ਲੈ, ਕਿਸੇ ਨੇ ਵੱਟ ਕਢਾਉਣੀ ਸੀ ਪਟਵਾਰੀ ਨੂੰ ਲਈ। ਉਹ ਜਦੋਂ ਕੋਲ ਦੀ ਲੰਘਣ ਲੱਗੀ, ਲੰਘਣ ਆ ਗਈ ਬੋਤੀ ਕੋਲੇ, ਉਹਨਾਂ ਦੇ ਕੋਲੇ ਆ ਗਿਆ, ਕਹਿੰਦਾ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਪੰਚਾਇਤੇ ਵੀ ਮੇਰਾ ਇੱਕ ਫੈਸਲਾ ਕਰਕੇ ਜਾਓ। ਉਹ ਦੇਖ ਲੈ, ਕਹਿੰਦੇ ਵੀ ਜੇ ਸਾਡੇ ਕਰਨ ਵਾਲਾ ਹੋਇਆ ਕਰ ਦਿਆਂਗੇ, ਜੇ ਹੁਣ ਸਾਡੇ ਕਰਨ ਵਾਲਾ ਹੀ ਨਾ ਹੋਇਆ। ਉਹ ਕਹਿੰਦਾ ਨਾ ਤੁਹਾਡੇ ਕਰਨ ਦਾ ਹੈ, ਪੰਚਾਇਤ ਹੋ ਤੁਸੀਂ। ਕਹਿੰਦਾ ਮੇਰੀ ਧੀ ਹੈ ਇਹ, ਕਹਿੰਦਾ ਮੇਰਾ ਜਮਾਈ। ਕਹਿੰਦਾ ਮੈਂ ਇਹਨੂੰ ਕਿਹਾ ਵੀ ਭਾਈ ਤੂੰ ਕੱਲ੍ਹ ਨੂੰ ਵਗ ਜੀਂ, ਅੱਜ ਚੱਲ ਇੱਕ ਦਿਨ ਨਾਲ ਕੀ ਹੁੰਦਾ, ਤੂੰ ਰਹਿ ਪੈ। ਕਹਿੰਦਾ ਹੁਣ ਇਹ ਹਿੰਡ ਪਿਆ ਖੜ੍ਹਾ, ਕਹਿੰਦਾ ਵੀ ਮੇਰੀ ਤਾਂ ਪਾਣੀ ਦੀ ਵਾਰੀ ਆ, ਮੇਰਾ ਫਲਾਨਾ, ਮੈਂ ਤਾਂ ਜਾਊਂਗਾ।
ਠੀਕ ਹੈ।
ਉਹ ਹੁਣ ਪੰਚਾਇਤ ਵਾਲੇ ਤੇ ਹੋਰ ਤਾਂ ਸਾਰੇ ਜਿਹੜੇ ਸਿਆਣੇ ਜਿਹੇ ਬੰਦੇ ਤੇ ਉਹ ਤਾਂ ਦਿਲ ਸੋਚਾਂ ਜਿਹੀਆਂ 'ਚ ਪੈ ਗਏ ਵੀ ਕੀ ਕਰੀਏ, ਸਾਡੇ ਭਾਈ ਵਰਗਾ ਖੜ੍ਹਾ ਤੀ ਇੱਕ ਪਰੇ। ਉਹ ਲੈ ਗਿਆ ਉਹਦੀ ਬਾਂਹ ਫੜ ਕੇ ਜੱਟ ਦੀ। ਉਹ ਕਹਿੰਦਾ ਕੀ ਗੱਲ ਹੈ? ਕਹਿੰਦਾ ਆਹ ਗੱਲ ਹੈ। ਕਹਿੰਦਾ ਬੋਤੀ ਦੇ ਜਿੱਥੇ ਬੁੜ੍ਹਾ ਬੈਠਾ ਉੱਥੇ ਤੈਨੂੰ ਬਿਠਾ ਦਿੰਦੇ ਆ, ਮਗਰ ਉਹ ਬੈਠੀ ਆ, ਛੌਂਟੀ ਮਾਰ ਆਪਦੇ ਘਰੇ ਵੱਜ, ਕਹਿੰਦਾ ਤੇਰੇ ਕੋਲ ਬੁੜ੍ਹਾ ਕਿੱਥੇ?
ਠੀਕ ਹੈ।
ਉਹ ਬਿਠਾ ਕੇ ਭਾਈ ਲੈ ਗਿਆ, ਲੈ ਗਿਆ। ਹੁਣ ਜਦੋਂ ਜਾ ਕੇ ਅੰਦਰ ਵੜੇ, ਜਿਹੜੀ ਪਹਿਲਾਂ ਵਾਲੀ ਤੀ, ਉਹਨੇ ਤਾਂ ਮੰਜੇ ਤੇ ਬੈਠਣ ਨਹੀਂ ਦਿੱਤਾ, ਛਿੱਤਰ ਸੱਤ ਮਾਰੇ। ਉਹ ਦੇਖ ਲੈ ਕਹਿੰਦੀ ਵੀ ਭੈਣ ਦੀ ਵੀ ਇਹ ਕੀ ਗੱਲ ਹੋ ਗਈ, ਜਿਹੜੀ ਨੂੰ ਲਿਆਇਆ ਤੀ ਠੱਗ ਦੀ ਧੀ ਨੂੰ। ਚੱਲ ਉਹਨੇ ਕਿਹਾ ਵੀ ਆਪਾਂ ਦੇਖ ਲੈ। ਇੱਕ ਦੋ ਦਿਨ ਲੰਘੇ, ਇੱਕ ਦੋ ਦਿਨ ਜਦੋਂ ਲੰਘੇ, ਉਹਨੇ ਕਿਤੇ ਉਹਨੂੰ ਫੜਾ ਤੇ ਉਹ ਲਾਲ ਪਰੇ ਕਰਕੇ, ਜਿਹੜੀ ਪਹਿਲਾਂ ਵਾਲੀ ਛਿੱਤਰ ਮਾਰਦੀ ਤੀ, ਉਹਨੂੰ ਹੁਣ ਲਾਲਾਂ ਦਾ ਕੀ ਪਤਾ ਤੀ, ਉਹਨੇ ਕਿਸੇ ਅਲਮਾਰੀ ਨਮੂਰੀ 'ਚ ਧਰਤੇ, ਵੀ ਅਲਮਾਰੀ 'ਚ ਲਾ ਲੈ ਜਾਂ ਕਿਸੇ ਆਲੇ 'ਚ ਲਾ ਲੈ। ਉਹਨੇ ਭਾਈ ਦੋ ਚਾਰ ਦਿਨ ਟਾਈਮ ਲੰਘਾਇਆ। ਜਦੋਂ ਉਹਨੇ ਜਿਹੜੀ ਉਹ ਠੱਗ ਦੀ ਧੀ ਲਿਆਂਦੀ ਤੀ, ਇੰਨੇ ਕੋਈ ਆ ਗਿਆ ਭਾਈ ਉਹ ਆਪਣਾ ਰਾਜੇ ਦਾ, ਇੱਕ ਤਾਂ ਰਾਜੇ ਦਾ ਮੁੰਡਾ ਤੀ, ਇੱਕ ਗਾਹਾਂ ਉਹਦਾ ਵਜ਼ੀਰ ਤੀ, ਗਾਹਾਂ ਮਾਲੀ ਜਿਹੜਾ ਰਾਜ ਦਾ ਤੀ, ਕੋਈ ਤੀਜਾ ਬੰਦਾ ਛੋਟੇ ਉਹਦੇ ਵਾਲਾ, ਉਹ ਆਉਂਦਾ ਤੀ ਉੱਥੇ।
ਠੀਕ ਹੈ।
ਅੱਛਾ। ਉਹ ਪਹਿਲਾਂ ਸੱਤ ਛਿੱਤਰਾਂ ਵਾਲੀ ਕੋਲੇ। ਕਿਹਾ, ਕਹਿੰਦਾ ਕੋਈ ਲਿਆਇਆ ਭਾਈ ਕਿਸੇ ਪਾਸੋਂ ਕੁਛ ਕੋਈ ਆ ਗਿਆ? ਕਹਿੰਦੀ ਆ ਪਏ ਨੇ, ਕਹਿੰਦੀ ਆਲੇ 'ਚ, ਕਹਿੰਦੀ ਆ ਗਲੋਟੇ ਜੇ ਤਿੰਨ, ਕਹਿੰਦੀ ਇਹ ਲੈ ਕੇ ਆਇਆ। ਉਹਨੇ ਜਾ ਕੇ ਉਹਨੂੰ ਫੜਾ ਤੇ। ਉਹ ਹੁਣ ਲੈ ਗਈ, ਉਹ ਗਾਹਾਂ ਜਾ ਕੇ ਉਹਨੇ ਇੱਕ ਤਾਂ ਰਾਜੇ ਦੇ ਮੁੰਡੇ ਨੂੰ ਫੜਾਤਾ, ਇੱਕ ਵਜ਼ੀਰ ਨੂੰ ਫੜਾਤਾ, ਇੱਕ ਆਪ ਰੱਖ ਲਿਆ ਕੋਲੇ। ਉਹ ਕਹਿੰਦੇ ਵੀ ਇਹ ਕਿੱਥੋਂ ਇਹੋ ਜਿਹਾ ਕੁਛ ਬਣ ਗਿਆ? ਹੁਣ ਰਾਜੇ ਨੇ ਤਾਂ ਆਪਦੀ ਉਸ ਨੂੰ ਫੜਾਤਾ ਰਾਣੀ ਨੂੰ, ਆਹ ਦੇਖ ਵੀ ਲਾਲ ਹੈ। ਉਹ ਵਜ਼ੀਰ ਨੇ ਆਪਦੀ ਨੂੰ ਫੜਾਤਾ। ਉਹ ਕਹਿੰਦੇ ਵੀ ਦੇਖ ਲੈ ਕਿੱਥੋਂ ਲਿਆਇਆ। ਉਹਨੇ ਦੇਖ ਲਿਆ ਠੱਗ ਦੀ ਧੀ ਨੇ ਜਦੋਂ ਛਿੱਤਰ ਲਾਈ ਗਈ ਉਹਦੇ ਪੰਜ ਸੱਤ, 2 ਕੁ ਮਿੰਟ ਬਹਿ ਜਾਓ ਹੁਣ ਤੁਸੀਂ। ਉਹ ਜਦੋਂ ਛਿੱਤਰ ਲਾਇਆ ਕਰੇ ਦੇਖ ਲੈ, ਉਹਨੇ ਪੁੱਛਿਆ ਵੀ ਇਹਦੇ ਕੋਲੇ ਬੰਦਾ ਆਉਂਦਾ ਕੋਈ ਵੀ ਲਾਲ ਲੂਲ ਤਾਂ ਉਹ ਲੈ ਗਿਆ। ਜਿਹੜੀ ਗੱਲ ਜਿੱਥੋਂ ਵੀ ਖੋਜ ਤੀ, ਉਹ ਵੀ ਠੱਗ ਦੀ ਧੀ ਤੀ। ਉਹ ਕਹਿੰਦੀ ਲੈ ਵੀ ਆਹ ਬੋਤੀ ਲੈ ਜਾ, ਉਹਨੂੰ ਕਹਿੰਦੀ ਤੂੰ ਸੱਥ 'ਚ ਜਿੱਥੇ 10 ਬੰਦੇ ਖੜ੍ਹੇ ਹੋਏ, ਤੂੰ ਉੱਥੇ ਕਹਿ ਦੀਂ ਵੀ ਮੈਂ ਬੋਤੀ ਵੇਚਦਾ।
ਅੱਛਾ।
ਕਹਿੰਦੀ ਮੁੱਲ ਨਾ ਕਰੀਂ। ਉਹਨੇ ਜਾ ਕੇ ਬੋਤੀ ਖੜ੍ਹਾ ਕੇ ਜਿੱਥੇ ਸਿਆਣੇ ਬੰਦੇ ਬੈਠੇ ਤੇ ਉਹ ਕਹਿੰਦਾ ਯਾਰ ਮੈਂ ਬੋਤੀ ਵੇਚਣੀ ਹੈ। ਉਹ ਦੂਜਾ ਕਹਿੰਦਾ ਯਾਰ ਕਾਹਨੂੰ ਵੇਚਣਾ, ਰੱਖ ਗਾ। ਉਹ ਕਹਿੰਦਾ ਯਾਰ, ਦੂਜਾ ਕਹਿੰਦੇ ਯਾਰ ਕਬੀਲਦਾਰੀ 'ਚ ਆਪਾਂ ਨੂੰ ਲੋੜ ਹੁੰਦੀ ਹੈ।
ਚੱਲ ਤੂੰ ਫਰਜ਼ ਕਰ, ਮੰਨ ਕੇ ਚੱਲ ਵੀ ਵਿੱਚ ਕੋਈ ਸਿਆਣਾ ਬੰਦਾ ਤੇ ਉਹਨੂੰ ਘਰਾਂ 'ਚ ਆਪਣੇ ਪਿੰਡ 'ਚ ਪਤਾ ਹੀ ਹੁੰਦਾ ਵੀ ਇਹੋ ਜਿਹਾ ਚਾਲ ਚੱਲਣਾ ਇਹਨਾਂ ਦੇ ਘਰੇ। ਉਹ ਕਹਿੰਦਾ ਚੱਲ ਲੋੜ ਹੁੰਦੀ ਆ ਪੈਸਿਆਂ ਦੀ ਯਾਰ, ਆਪਾਂ ਵਿਚਾਰੇ ਨੂੰ 1000 ਰੁਪਈਆ, 500-400 ਵੱਧ ਹੀ ਦੇ ਦਿਓ। 500-700 ਦੀ ਬੋਤੀ ਲੈ ਲਈ ਕਿਸੇ ਨੇ, 500-700 ਰੁਪਈਆ ਉਹਨੂੰ ਦੇ ਤਾ। ਉਹ ਕਹਿੰਦੀ ਲੈ ਐਂ ਕਰ, ਹੁਣ ਤੂੰ ਪਰਸੋਂ ਨੂੰ ਉਹ ਰੱਖ ਲੈ ਵੀ ਮੈਂ ਵਿਆਹ ਕਰਾਇਆ ਨਵਾਂ, ਪਾਰਟੀ ਕਰੂੰ ਮੈਂ, ਵੀ ਆਪਦੇ ਚੇਲੇ ਬੇਲਿਆਂ ਨੂੰ, ਲਿਹਾਜ਼ ਵਾਲਿਆਂ ਨੂੰ ਸੱਦ ਲੈ। ਉਹਨੇ ਭਾਈ ਜਿਵੇਂ ਮੈਂ ਬੰਤੇ ਨੂੰ ਕਹਿ ਦਿਆਂ, ਇਹਨੂੰ ਕਹਿ ਦਿਆਂ, ਤੁਹਾਨੂੰ ਕਹਿ ਦਿਆਂ, ਉਹਨਾਂ ਨੇ ਭਾਈ 10-20 ਮੁੰਡੇ ਆ ਗਏ। ਜਦੋਂ ਪੀਣ ਖਾਣ ਲੱਗ ਗਏ, ਬੱਕਰਾ ਮੰਗਾ ਲਿਆ, ਦਾਰੂ ਪੀਣ ਲੱਗ ਗਏ। ਉਹ ਕਹਿੰਦਾ ਲੈ ਵੀ ਇੱਕ ਕੰਮ ਕਰਨਾ, ਕਹਿੰਦਾ ਕਿ ਤੁਹਾਡੀ ਚਾਚੀ ਨੇ ਕਿਹਾ, ਉਹ ਕਹਦੇ ਜਿਹਦੀ ਚਾਚੀ ਲੱਗੇ ਚਾਚੀ ਕਹਦੇ, ਜਿਹਦੀ ਭਰਜਾਈ ਲੱਗੇ ਭਰਜਾਈ ਕਹਦੇ, ਬਾਲਾਂ 'ਚ ਤਾਂ ਭਰਜਾਈ ਹੋਈ ਬਣਾਤੀ ਵੀ ਆਖੇ ਲੱਗਣਗੇ। ਕਹਿੰਦਾ ਕਿ ਜਿਹੜਾ ਰਾਜੇ ਦਾ ਬਾਗ ਹੈ, ਉਹਦੇ ਵਿੱਚ ਇੱਕ ਤਾਂ ਛੱਪਰ ਪਾ ਕੇ ਆਉਣਾ ਰਾਤੇ ਰਾਤ, ਇੱਕ ਕੋਈ ਝੋਟੀ ਇਹੀ ਜਿਹੀ ਹੋਵੇ ਜਿਹੜੀ ਕਹਿੰਦਾ ਕਿ ਵੀ ਫਿਰਦੀ ਹੋਵੇ, ਸੂਈ ਨਾ ਹੋਵੇ, ਇੱਕ ਕਹਿੰਦੇ ਉਹ ਛੱਡ ਆਓ। ਉਹ ਕਹਿੰਦੇ ਐਂ ਕਰੋ, ਵਿੱਚ ਦੋ ਤਿੰਨ ਜਣੇ ਬੈਠੇ, ਕਹਿੰਦੇ ਛੱਪਰ ਤਾਂ ਭਾਈ ਦਾ ਸਰਕੜਾ ਕਦੋਂ ਵੱਢਿਆ, ਘਲਾੜੀ ਵਾਲਿਆਂ ਦਾ ਪਿਆ ਹੋਇਆ, ਆਪਾਂ ਚੱਕ ਕੇ ਧੂਹੀ ਲੜਾ ਆਉਂਦੇ ਹਾਂ। ਕੋਈ ਜਦੋਂ ਜੱਟ ਉਹ ਹੋਣ ਇਕੱਠੇ ਹੋਏ, ਉਹਨਾਂ ਜਾ ਕੇ ਭਾਈ ਗੱਡ ਕੇ ਥੰਮੀਆਂ ਘਲਾੜ ਤੋਂ ਛੱਪਰ ਲੈ ਕੇ, ਜਾ ਕੇ ਛੱਪਰ ਲਾਇਆ ਏ। ਉਹਨੂੰ ਕਹਿੰਦੀ ਲਾਇਆ, ਨਾਲੇ ਲਾਇਆ ਇਹ ਫਿੜਕਾ ਤਖਤੀ ਜਿਹੀ ਸਮਝ ਉਹਨੂੰ, ਇੱਕ ਕਹਿੰਦੀ ਧਰਿਆ ਉਹਦੇ 'ਚ ਚੱਕੀ ਤੇ ਸੇਰ ਧਰਿਆ ਉਹ ਕਹਿੰਦੀ ਮਿਰਚਾਂ ਆਹ ਪੀਸੀਆਂ ਹੋਈਆਂ। ਉਹ ਭਾਈ ਉਹ ਵੀ ਧਰਿਆ ਏ। ਸਾਰਾ ਕੁਛ ਕਰਕੇ ਲੈ ਹੁਣ ਅੱਧੀ ਰਾਤ ਤੋਂ ਰਾਤ ਟੱਪ ਗਈ। ਲੈ ਕਹਿੰਦੀ ਹੁਣ ਛੱਡ ਆਓ ਮੈਨੂੰ। ਉਹ ਕਹੇ, ਕੋਈ ਕਹਦੇ ਨਾ ਜੀ ਤੈਨੂੰ ਨਹੀਂ ਅਸੀਂ ਛੱਡ ਕੇ ਕਹਿੰਦੇ, ਕੋਈ ਕਹੇ ਭਾਬੀ ਤੈਨੂੰ ਨਹੀਂ ਛੱਡ ਕੇ ਆਉਂਦੇ ਅਸੀਂ, ਨਾ ਤੂੰ ਨਾ ਇਹ ਨਾ ਕੰਮ ਕਰ, ਫਿਰ ਸਾਥੋਂ ਆਹ ਕੰਮ ਕਿਉਂ ਕਰਾਉਂਦੀ ਹੈ, ਤਾਂ ਜਾਣਾ ਹੀ ਸੀ। ਉਹ ਕਹਿੰਦੀ ਨਹੀਂ ਕੋਈ ਗੱਲ ਨਹੀਂ, ਵੀ ਤੁਸੀਂ ਮੇਰੀ ਗੱਲ ਤਾਂ ਮੰਨੋ, ਤੁਸੀਂ ਮੈਨੂੰ ਛੱਡ ਆਓ। ਉਹ ਭਾਈ ਕੀ ਕਰਿਆ ਉਹਨਾਂ ਨੇ, ਕਹਿੰਦੇ ਵੀ ਛੱਡ ਆਉਂਦੇ ਹਾਂ, ਅਸੀਂ ਤਾਂ ਕੰਧ ਦੇ ਬਾਹਰ ਬੈਠਾਂਗੇ ਉੱਥੇ, ਅਸੀਂ ਘਰੇ ਤਾਂ ਨਹੀਂ ਆਉਂਦੇ ਮੁੜ ਕੇ। ਉਹ ਤਾਂ ਚਾਰ ਬੋਤਲਾਂ ਲੈ ਗਏ ਚੱਕ ਕੇ, ਉੱਥੋਂ ਪਾਣੀ ਲੈ ਗਿਆ ਆਪਦਾ ਭਰ ਕੇ, ਉਹ ਤਾਂ ਬਾਹਰ ਬਹਿ ਕੇ ਰਾਜੇ ਦੇ ਮਹਿਲ ਤੋਂ ਕੰਧ ਕੋਲੋਂ ਪੀਣ ਲੱਗ ਗਏ। ਹੁਣ ਝੋਟੀ ਜਿਹੜੇ ਬੂਝੇ 'ਚ ਅੜਾਵੇ ਸਿੰਗ ਝੜ ਨੇ ਤੋੜਦੇ, ਜਿਹੜੇ ਬੂਝੇ 'ਚ ਫਨਾਹ ਬਣਾ ਤਾ ਬਾਗ ਦਾ। ਉਹ ਭਾਈ ਦੇਖ ਲੈ ਆਇਆ, ਫਿਰ ਕਾਜੀ ਆਇਆ, ਕਾਜੀ ਤੀਗਾ। ਉਹ ਕਾਜੀ ਜਦੋਂ ਆਇਆ, ਉਹਨੇ ਗੇੜਾ ਮਾਰ ਕੇ ਦੇਖਿਆ ਵੀ ਆਹ ਬੂਰਨਾ ਕਿਹੜਾ ਬੈਠਾ ਗਾ, ਧੂੰਈ ਲਾਤੀ ਬਾਹਰ ਕੇ ਚਾਰ ਪਾਥੀਆਂ ਦੀ, ਵੀ ਉਹਨੇ ਸਾਧ ਨੇ ਤਾਂ ਪੱਟੀ ਮੇਸ ਕਰਤੀ, ਆਪਣੇ ਰਾਜਾ ਤੜਕੇ ਨੂੰ ਆਪਾਂ ਨੂੰ ਤਾਂ ਘਰੋਂ ਕੱਢ ਦੂਗਾ। ਉਹ ਕਹਿੰਦੀ ਹੈ ਕਿ ਕੌਣ ਆ ਤੂੰ? ਉਹ ਕਹਿੰਦੀ ਜੀ ਕੋਈ ਨਹੀਂ, ਮੈਂ ਤਾਂ ਤੁਹਾਡਾ ਨਾਂ ਸੁਣ ਕੇ ਆਈ ਹਾਂ, ਮੈਂ ਤਾਂ ਬਹੁਤ ਵੱਡੇ ਰਾਜੇ ਘਰ ਦੇ ਰਹਿੰਦੇ ਤੇ ਮਗਰ ਅਸੀਂ ਤਾਂ, ਮੇਰਾ ਕਾਜੀ ਗੁਜ਼ਰ ਗਿਆ, ਮੈਂ ਤਾਂ ਤੇਰਾ ਨਾਂ ਸੁਣ ਕੇ ਆਈ ਹਾਂ। ਤੇ ਆਹ ਦੇਖ, ਕਹਿੰਦੀ ਅਸੀਂ ਤਾਂ ਏਡੇ ਏਡੇ ਗੱਲ ਕਰ ਵਕਤ ਪਾਤਾ ਰੱਬ ਨੇ, ਕਹਿੰਦੀ ਆਹ ਦੇਖ ਸਾਡੇ ਕੋਲ ਤਾਂ ਲਾਲ ਨੇਗੇ ਸੱਤ ਸੱਤ ਪਾਤਸ਼ਾਹੀ ਦੇ। ਉਹਨੇ ਕਾਜੀ ਨੂੰ ਫੜਾਤਾ, ਕਾਜੀ ਨੂੰ ਫੜਾਤਾ। ਜਦੋਂ ਕਾਜੀ ਮੁੜ ਗਿਆ, ਕਹਿ ਕੇ ਕਹਿੰਦਾ ਕੁਛ ਨਹੀਂ ਹੁੰਦਾ, ਬਾਗ ਰਾਜਾ ਹੋਰ ਲਵਾ ਲੂਗਾ। ਕਹਿੰਦਾ ਤੂੰ ਫਿਰ ਜੇ ਮੇਰੇ ਰਹਿਣਾ ਚਾਹੁੰਦੀ ਆ, ਆ ਚੱਲੀਏ। ਕਹਿੰਦੀ ਤੂੰ ਮੈਂ ਨਹਾਉਣੀ ਧੋਣੀ ਆ, ਨਾਲੇ ਤੂੰ ਨਹਾ ਧੋ ਲੈ, 2 ਘੰਟਿਆਂ ਨਾਲ ਕੀ ਹੁੰਦਾ ਵੀ ਮੈਂ ਹੁਣ ਰਹਿਣ ਤਾਂ ਆਈ ਆ ਤੇਰੇ। ਕਹਿੰਦਾ ਚੰਗਾ ਲੈ ਫੜ ਆਪਦਾ ਲਾਲ। ਕਹਿੰਦੀ ਤੂੰ ਲੈ ਜਾ, ਹੁਣ ਆਪਣੇ ਘਰੇ ਤਾਂ ਲਿਜਾਣਾ ਹੀ ਹੈ, ਮੈਂ ਵੀ ਲੈ ਕੇ ਆਊਂ, ਤੂੰ ਲੈ ਜਾ। ਉਹ ਵਗ ਗਿਆ ਜਾ ਕੇ, ਇੰਨੇ ਵਜ਼ੀਰ ਆ ਗਿਆ। ਵਜ਼ੀਰ ਆ ਕੇ ਗਾਲਾਂ ਦੇਣ ਲੱਗ ਗਿਆ, ਭੈਣ ਦਾ ਕਾਜੀ ਕਹਿੰਦਾ ਇੱਥੇ ਗੇੜਾ ਮਾਰਨ ਹੀ ਨਹੀਂ ਆਇਆ ਅੱਜ, ਕਹਿੰਦਾ ਸੁੱਤਾ ਪਿਆ ਹੈਗਾ, ਕਹਿੰਦਾ ਵੀ ਆਪਣਾ ਤਾਂ ਬਾਗ ਹੀ ਆਹ ਤੁੜਾ ਤਾ ਸਾਧ ਨੇ। ਉਹ ਕਹਿੰਦਾ ਕੌਣ ਆ ਉਹ ਸਾਧਾ ਤੂੰ?
ਉਹ ਕਹਿੰਦੀ ਜੀ ਐਂ ਕਰਕੇ ਵੀ ਸਾਧ ਸੂਧ ਤਾਂ ਮੈਂ ਕਾਹਨੂੰ ਆ, ਮੇਰਾ ਤਾਂ ਐਂ ਕਰਕੇ ਵੀ ਵਜ਼ੀਰ ਰਾਜੇ ਦੇ ਘਰੇ ਤੇ ਸੀ, ਵਜ਼ੀਰ ਗੁਜ਼ਰ ਗਿਆ, ਵੀ ਮੈਂ ਤਾਂ ਤੁਹਾਡਾ ਨਾਂ ਸੁਣ ਕੇ ਆਈ ਆਂ ਵੀ ਇਹ ਰਾਜੇ ਦੇ ਤੁਸੀਂ ਉਹ ਹੋਵੋਗੇ, ਵੀ ਮੈਂ ਤਾਂ ਤੁਹਾਡੇ ਰਹਿਣਾ ਚਾਹੁੰਦੀ ਆਂ। ਉਹਨੇ ਆਖਿਆ ਬਾਗ ਰਾਜੇ ਦਾ ਆਪੇ ਅਗਲਾ ਲਵਾ ਲੂਗਾ, ਭੈਣ ਦੇ ਸਕਦੀ ਧੀ ਤੀ ਟੂਮਾਂ ਦੀ ਭਰੀ ਹੋਈ। ਉਹਨੇ ਉਹ ਲਾਲ ਉਹਨੂੰ ਫੜਾਤਾ ਜਿਹੜਾ ਉੱਥੋਂ ਉਹ ਲਿਆਈ ਤੀ ਦੂਜਾ, ਉਹਨੂੰ ਵਜ਼ੀਰ ਨੂੰ। ਉਹਨੇ ਆਖਿਆ ਵੀ ਲਾਲ ਤਾਂ ਯਾਰ ਇਹ ਵੀ ਠੀਕ ਆ, ਕਹਿੰਦੀ ਲੈ ਜਾ ਤੂੰ। ਉਹ ਭਾਈ ਉਹਨੂੰ ਫੜਾਤਾ। ਇੰਨੇ ਰਾਜਾ ਆ ਗਿਆ। ਇੰਨੇ ਰਾਜੇ ਨੇ ਆ ਕੇ ਭਾਈ ਘਸਮਾਨ ਪਾਤਾ। ਕਹਿੰਦੀ ਹੈ ਕਿ, ਕਹਿੰਦਾ ਵੀ ਇੱਥੇ ਦੋ ਜਣੇ ਵੀ ਮੇਰੇ ਨੌਕਰ ਆ ਕੇ ਗਏ ਤੇ ਵੀ ਸਾਲਿਓ ਕਿਸੇ ਨੇ ਗੌਰ ਹੀ ਨਹੀਂ ਕਰੀ ਇਹਦੀ। ਉਹ ਕਹਿੰਦੀ ਜੀ ਰਾਜਾ ਸਾਹਿਬ ਤੁਸੀਂ ਘਬਰਾਓ ਨਾ, ਵੀ ਮੇਰਾ ਤਾਂ ਦਿਲ ਆ ਰਾਜਾ ਗੁਜ਼ਰ ਗਿਆ, ਫਲਾਨੇ ਪਿੱਛੋਂ ਆਈ ਆਂ ਮੈਂ, ਤੁਹਾਡਾ ਰਾਜਧਾਨੀ ਦਾ ਨਾਂ ਸੁਣ ਕੇ ਵੀ ਵਧੀਆ ਚੰਗੇ ਰਾਜੇ ਹੋ, ਮੈਂ ਤਾਂ ਤੁਹਾਡੇ ਕੋਲੇ ਆਈ ਆਂ, ਸਾਡੇ ਕੋਲੇ ਕਿਹੜਾ ਕਮੀ ਤੀ? ਕਹਿੰਦੀ ਆਖੇ ਲਾਲਾਂ 'ਚ ਖੇਡਦੇ ਤੇ ਅਸੀਂ ਤਾਂ ਇੱਕ ਰਾਜੇ ਨੂੰ ਫੜਾਤਾ। ਹੁਣ ਨਾਲੇ ਤਾਂ ਵਜ਼ੀਰ ਕਹਿ ਗਿਆ ਮੇਰੇ ਨਾਲ ਚੱਲੀਂ, ਘੰਟੇ ਨੂੰ ਆ ਜੀਂ, ਨਾਲੇ ਕਾਜੀ ਕਹਿ ਗਿਆ, ਨਾਲੇ ਰਾਜੇ ਨੂੰ ਟਾਈਮ ਦੇਤਾ। ਹੁਣ ਇੰਨੇ ਕਾਜੀ ਨੂੰ ਕਿੱਥੇ ਨੀਂਦ, ਕਾਜੀ ਨੇ ਤਾਂ ਮਾੜੇ ਮੋਟੇ ਪੈਰ ਧੋਤੇ ਹੋਣਗੇ ਵੀ ਲਿਆਈਏ। ਉਹਨੇ ਆ ਕੇ ਲਾਲ ਦੇਖ ਲੈ, ਕਹਿੰਦਾ ਲੈ ਫੜ ਆਹ ਆਪਦਾ ਉਹ ਮਣਕਣਾ ਜਿਹਾ, ਉਹਨੇ ਫੜ ਕੇ ਗੀਝੇ 'ਚ ਪਾ ਲਿਆ। ਕਹਿੰਦੀ ਅੰਦਰ ਮੰਜੇ ਤੇ ਬਹਿ ਜਾ, ਝੁੰਬੀ 'ਚ ਮੰਜੇ ਤੇ ਬਿਠਾਤਾ ਉਹ। ਇੰਨੇ ਕਿਤੇ ਆ ਕੇ ਭਾਈ ਵਜ਼ੀਰ ਨੇ ਹਾਕ ਮਾਰਤੀ। ਉਹ ਕਹਿੰਦਾ ਨਾਲੇ ਤੂੰ ਇਹਨੂੰ ਕਹੀ ਬੈਠਾ? ਕਹਿੰਦੀ ਜੀ ਮੈਨੂੰ ਘੂਰਦਾ ਤੀਗਾ, ਫਿਰ ਕੋਈ ਬਹਾਨਾ ਤਾਂ ਲਾਉਣਾ ਹੀ ਸੀ, ਚੱਲੂੰ ਤਾਂ ਮੈਂ ਤੇਰੇ ਨਾਲ ਹੀ। ਕਹਿੰਦਾ ਫਿਰ ਮੇਰਾ ਇੰਤਜ਼ਾਮ ਕਰ ਕੋਈ। ਉਹਨੇ ਬੰਨ੍ਹ ਕੇ ਬਲੇ ਨਾਲ ਦੋ ਇੱਥੋਂ ਟੰਗਾਂ ਤੋਂ ਤੇ ਬਾਹਾਂ ਤੋਂ ਨਾਲ ਲਮਕਾਤਾ, ਉੱਤੇ ਲੀੜਾ ਸੁੱਟਤਾ। ਉਹਨੂੰ ਕਹਿੰਦੀ ਤੁਸੀਂ ਵਜ਼ੀਰ ਨੂੰ ਕਹਿੰਦੀ ਮੰਜੇ ਤੇ ਬਹਿ ਜਾਓ। ਉਹ ਵਜ਼ੀਰ ਦੇ ਲੈ ਮੰਜੇ ਤੇ ਬਹਿ ਗਿਆ। ਇੰਨੇ ਭਾਈ ਰਾਜੇ ਨੇ ਮਾੜਾ ਜਿਹਾ ਮਾਰਤੀ ਖੰਗੂਰ ਆ ਕੇ। ਉਹ ਕਹਿੰਦਾ ਨਾਲੇ ਤੂੰ ਰਾਜੇ ਨੂੰ ਕਹਿ ਤਾ। ਉਹ ਕਹਿੰਦੀ ਫਿਰ ਰਾਜਾ ਹੈ ਫੇਰ ਵੀ। ਕਹਿੰਦੀ ਉਹਨੇ ਇੱਥੇ ਮੇਰੀ ਹਬਕ ਦਬਕ ਕਰਦਾ, ਕਹਿੰਦੀ ਮੈਂ ਕਹਿ ਤਾ ਵੀ ਕੋਈ ਨਹੀਂ ਚੱਲੂ, ਚੱਲੂਗੀ ਤਾਂ ਮੈਂ ਤੇਰੇ ਨਾਲ ਹੀ।
ਇਹਨੂੰ ਮੋੜ ਕਹਿੰਦਾ ਬਹਾਨਾ ਲਾ ਕੇ।
ਹਾਂ, ਇਹਨੂੰ ਮੋੜ ਦਾਂਗੇ। ਲਾਲ ਕਹਿੰਦੀ ਫੜ ਆਪਦੇ ਤੂੰ। ਉਹ ਵਜ਼ੀਰ ਨੇ ਵੀ ਫੜਾਤਾ, ਉਹ ਮੋੜ ਕੇ ਕਾਜੀ ਨੇ ਵੀ ਫੜਾਤਾ। ਤੇ ਇੰਨੇ ਰਾਜਾ ਜਦੋਂ ਆ ਗਿਆ, ਕਾਜੀ ਕਹਿੰਦਾ ਵੀ ਨਾ, ਰਾਜੇ ਨੂੰ ਕਹਿੰਦੀ ਜੀ ਤੁਸੀਂ 10 ਮਿੰਟ ਇੱਧਰ ਸੈਰ ਸਪਾਟਾ ਕਰ ਲਓ ਵੀ ਮੈਂ ਤਿਆਰ ਹੁੰਨੀ ਆਂ। ਤੇ ਉਹ ਲਾਲ ਕਹਿੰਦਾ ਲੈ ਫੜ ਆਹ, ਨਾਲੇ ਲਾਲ ਉਹਨੇ ਰਾਜੇ ਨੇ ਉਹਨੂੰ ਫੜਾਤਾ। ਸੈਰ ਸਪਾਟਾ ਕਰਦੇ ਕਰਾਉਂਦੇ ਕਹਿੰਦੀ ਲੈ ਜੀ, ਕਹਿੰਦੀ ਮੈਂ ਹੁਣ ਹੁੰਨੀ ਆਂ ਤਿਆਰ, ਤੁਸੀਂ ਮਾੜਾ ਜਿਹਾ ਝੁੰਬੀ 'ਚ ਹੀ ਬਹਿ ਜਾਓ। ਜਦੋਂ ਨਾਲੇ ਤਿੰਨੇ ਝੁੰਬੀ 'ਚ ਵਾੜ ਤੇ, ਉਧਰੋਂ ਬੋਚ ਕੇ ਮਚਾ ਕੇ ਪਾਥੀ ਨੂੰ ਲਾ ਕੇ ਅੱਗ ਉੱਤੇ ਸਿੱਟੀ ਮਿਰਚਾਂ ਦਾ ਉਹ ਜਿਹੜਾ ਲਗਾਈ ਸੀ ਲਾਲ ਮਿਰਚਾਂ। ਹੁਣ ਉਹ ਮਾੜਾ ਜਿਹਾ ਫਿੜਕਾ ਲੱਗਿਆ ਹੋਇਆ ਸੀ, ਹੁਣ ਤਿੰਨੇ ਲੱਗ ਗਏ ਖੰਘਣ। ਪਿਸ਼ਾਬ ਨਿਕਲ ਗਿਆ ਕੁੜੀ ਦਾ, ਤਹਾਂ ਬਲੇ ਨਾਲ ਬੰਨ੍ਹਿਆ ਹੋਇਆ ਸੀ। ਉਹ ਰਾਜੇ ਤੇ ਪੈ ਗਿਆ। ਉਹ ਕਹਿੰਦਾ ਹੁਣ ਪਾਣੀ ਤਾਹਾਂ ਤੋਂ ਪਾਣੀ ਕਾਹਨੂੰ ਮਾਰੀ ਜਾਂਦੀ ਆ ਤੂੰ, ਬਾਰ ਬੂਰ ਖੋਲ੍ਹ ਕਿਸੇ ਪਾਸੇ ਉਹ ਨਿਕਲੀਏ। ਉਹ ਨਾ ਤਾਂ ਰਾਜੇ ਨੂੰ ਪਤਾ ਸੀ, ਨਾ ਕਾਜੀ ਨੂੰ ਪਤਾ ਸੀ, ਵਜ਼ੀਰ ਤਕੜਾ ਤੀ ਆ। ਵਜ਼ੀਰ ਨੇ ਮਾਰੀ ਫਿੜਕੇ 'ਚ ਲੱਤ, ਦੇਖ ਲੈ ਵੀ ਝੁੰਬੀ ਹੋਈ ਹੈਗੀ, ਝੁੰਬੀ ਟੁੱਟ ਗਈ। ਉਹ ਭੱਜ ਗਈ ਬਾਹਰ। ਜਦੋਂ ਮਾਰੀ ਛਾਲ, ਜਿਹੜੇ ਬਾਹਰ ਲਾਲ ਤਿੰਨਾਂ ਤੋਂ ਹੀ ਲੈ ਗਏ, ਜਿਹੜੇ ਬੈਠੇ ਤੇ ਬਾਹਰ ਉਹ ਦਾਰੂ ਪੀਂਦੇ ਤੇ ਉਹ ਘਰੇ ਲੈ ਗਏ।
ਹੁਣ ਰਾਜਾ ਕਹਿੰਦਾ, ਲੈ ਗੱਲ ਮੇਰੀ ਇੱਕ ਸੁਣ ਲਓ, ਜੇ ਤਾਂ ਮੈਂ ਜਾ ਕੇ ਗੱਲ ਕਰੂੰਗਾ ਘਰੇ ਰਾਣੀ ਕੋਲੇ, ਤਾਂ ਮੈਨੂੰ ਛਿੱਤਰ ਪੈਣਗੇ। ਜੇ ਵਜ਼ੀਰ ਨੂੰ ਕਹਿੰਦਾ ਤੈਂ ਕਰੀ ਆ, ਤੇਰੇ ਤੇ ਵੀ ਪੈਣਗੇ। ਕਾਜੀ ਨੂੰ ਕਹਿੰਦਾ ਸਾਲਾ ਨਾਲੇ ਤੈਨੂੰ ਕੁੱਟੂਗੀ ਕਾਜੀ। ਕਹਿੰਦਾ ਹੁਣ ਇਹਨੂੰ ਗੱਲ ਨੂੰ ਆਪਾਂ ਇੱਥੇ ਹੀ ਦੱਬ ਦਿਓ, ਕਹਿੰਦਾ ਆਪਾਂ ਬਾਗ ਦੁਬਾਰੇ ਲਵਾ ਲਾਂਗੇ।
ਹੋਊਗੀ ਤਿੰਨਾਂ ਨਾਲ ਹੀ।
ਬਾਗ ਆਪਾਂ ਦੁਬਾਰੇ ਲਵਾ ਲਾਂਗੇ। ਉਹ ਭਾਈ ਲੈ ਕੇ ਲਾਲ ਦੇਖ ਲੈ ਆ ਗਈ, ਉਹਦਾ ਰਾਤ ਲੰਘੀ, ਦੂਆ ਦਿਨ ਚੜ੍ਹ ਗਿਆ। ਤੀਜੇ ਦਿਨ ਉਹਨੇ ਤਾਂ ਕੀ ਕਰਿਆ, ਜਦੋਂ ਪੀਣ ਲੱਗੇ ਚਾਹ, ਛਿੱਤਰ ਉਹਦੇ ਫੇਰ ਮਾਰੇ ਸੱਤ ਉਹਨੇ ਤਾਂ ਪਹਿਲਾਂ ਵਾਲੀ ਨੇ। ਉਹ ਫਿਰ ਮੂਹਲਾ ਲਈ ਖੜ੍ਹੀ ਤੀ, ਪਿਆ ਤੀ ਕਿਤੇ ਲਵੇ ਕੌਲੇ ਨਾਲ। ਉਹਨੇ ਚੱਕ ਕੇ ਧਰ ਕੇ ਤਿੰਨੇ ਲਾਲ ਉਹਦੇ ਮੂਹਰੇ, ਜਿਹੜੀ ਛਿੱਤਰ ਮਾਰਦੀ ਤੀ, ਢੂਹੀ 'ਚ ਤਿੰਨ ਮਾਰੇ। ਕਹਿੰਦੀ ਆਹਾ, ਇਹ ਤਾਂ ਕਹਿੰਦੀ ਮੈਂ ਕਾਜੀ ਨੂੰ ਦੇ ਤੇ ਤੇ। ਕਹਿੰਦੀ ਫਿਰ ਇਹ ਛਿੱਤਰ ਇਹਦੇ ਮਾਰਦੀ ਆਂ, ਲਿਆਂਦਾ ਇਹਨੇ, ਆਹ ਅੱਗ ਚੋਂ ਕਮਾਈ ਕਰਕੇ ਲਿਆਇਆ ਇਹ, ਅੱਗ ਚੋਂ ਕਮਾਈ ਕਰਕੇ ਕਹਿੰਦਾ ਲਿਆਇਆ। ਤੈਂ ਚੱਕ ਕੇ ਉਹਨਾਂ ਨੂੰ ਫੜਾ ਤੇ। ਕਹਿੰਦੀ ਯਾਰੀਆਂ ਤਾਂ ਰਾਜਾ ਨਾਲ ਲਾਉਣੀਆਂ, ਇਹਦੇ ਵਿਚਾਰੇ ਛਿੱਤਰ ਮਾਰਦੀ ਆਂ। ਕਹਿੰਦੀ ਬੋਲ ਹੁਣ ਕਿਵੇਂ ਕਰਨਾ? ਕਹਿੰਦੀ ਗੋਹਾ ਸਿੱਟੂੰ ਨਾਲੇ ਤਾਂ ਤੁਹਾਡਾ, ਨਾਲੇ ਰੋਟੀ ਲਾਹੂੰ, ਵੀ ਮੈਨੂੰ ਜਾਨ ਬਖਸ਼ ਦੇ ਤੂੰ। ਫਿਰ ਨਾਲੇ ਤਾਂ ਭਾਈ ਠੱਗ ਦੀ ਧੀ ਲਾਲ ਲਿਆਈ। ਮੈਂ ਕਹਿੰਦਾ ਇਹੀ ਜਿਹੀ ਗੱਲ ਹੈ ਕਿ ਜੇ ਤੁਹਾਨੂੰ ਠੀਕ ਲੱਗੀ ਆ ਦੇਖ ਲਓ, ਨਹੀਂ ਹੈਂ? ਹੈਂ? ਹਾਂ, ਉਹ ਫਿਰ ਮੈਂ ਤੁਹਾਨੂੰ ਤਾਂ ਇਹੀ ਜਿਹੀ ਸੱਚ ਦੀ ਤਾਂ ਐ ਹੋਈ ਨਾ, ਉਹ ਜਿਹੜਾ ਸੱਚ ਸੀਗਾ, ਜਦੋਂ ਰਾਜੇ ਦੇ ਬੱਚੇ ਉਹਨੇ ਕੱਢੇ, ਨਾਲੇ ਉਹ ਮੇਮ ਕੱਢਤੀ ਉਹਦੀ ਅੰਦਰੋਂ, ਅੱਗ ਲੱਗੀ ਪਈ ਤੀ ਦੇਖ ਲੈ ਉਸ ਨੂੰ ਮਹਿਲ ਨੂੰ।
ਤਾਂ ਅਖੀਰੀ ਸੱਚ ਦੀ ਹੁੰਦੀ।
ਉਹਨਾਂ ਕੋਲੇ ਤਾਂ ਉਹਨਾਂ ਦੇ ਵੀ ਕੁਛ ਨਾ ਰਿਹਾ ਜਾਣੀ। ਉਹਨਾਂ ਨੇ ਤਾਂ ਕਿਹਾ ਵੀ ਇਹਨੇ ਜਾਨ ਹੀਲ ਕੇ ਆਪਣਾ, ਆਪਾਂ ਤਾਂ ਰੱਖ ਤੇ ਇਹਨੇ ਘਰ ਤਾਂ ਹੋਰ ਪਵਾ ਲਾਂਗੇ। ਉਹ ਹੁਣ ਉੱਥੋਂ ਅੱਗ ਚੋਂ ਕਮਾ ਕੇ ਲਿਆਇਆ ਤੀ ਉਹ। ਹੁਣ ਠੱਗ ਨੇ ਐਂ ਤੀ ਵੀ ਆਪਾਂ ਠੱਗੀ ਮਾਰਾਂਗੇ, ਪਰ ਤਾਂ ਉਹਦੀ ਉਹ ਠੱਗੀ ਕੋਲੇ ਰਹੀ। ਫਿਰ ਗਾਹਾਂ ਠੱਗ ਨਾਲ ਹੀ ਠੱਗੀ ਵੱਜ ਗਈ। ਫਿਰ ਗਾਹਾਂ ਜਿਹਨੂੰ ਲਿਆ ਕੇ ਫੜਾਏ ਉਹਨੇ ਛਿੱਤਰ ਮਾਰੇ। ਫਿਰ ਗਾਹਾਂ ਜਿਹੜੇ ਲੈ ਕੇ ਗਏ ਤੇ ਨਾਲੇ ਉਹਨਾਂ ਦੀ ਝੰਡ ਹੋਈ, ਲਾਲ ਫੇਰ ਮੁੜ ਕੇ ਉਹਦੇ ਕੋਲ ਹੀ ਆ ਗਏ। ਕਿੰਨੇ ਗੇੜੇ ਫੇੜੇ ਖਾ ਕੇ
ਜਿੱਥੇ ਜਾ ਕੇ ਹੋਣੀ ਆ, ਕਿਤੇ ਤਿੱਕਰ ਕੁਛ ਹੋਈ ਜਾਵੇ, ਕੂੜ ਜਿੱਤ ਜਾ ਕੇ ਸੱਚ ਦੀ ਹੋਣੀ ਆ, ਕੂੜ ਨੇ ਕੂੜ ਰਹਿ ਜਾਣਾ।
ਉਹ ਉਹ ਦੇਖ ਲੈ, ਉਹਨੇ ਅੱਗ ਚੋਂ ਕਮਾਏ ਤੇ ਉਹ ਲਾਲ ਉਹਦੇ ਕੋਲੇ ਕਿੰਨੇ ਗੇੜੇ ਫੇੜੇ ਮਾਰ ਕੇ ਨਾਲੇ ਛਿੱਤਰਾਂ ਦਾ ਲਾਂਭਾ, ਹਾਂ, ਨਾਲੇ ਛਿੱਤਰਾਂ ਤੋਂ ਬਚ ਗਿਆ ਉਹ।
ਆਖਰ ਸੱਚ ਤੇ ਫੇਰ ਆ ਗਏ।